ਸ੍ਰੀ ਅਕਾਲ ਜੀ। ਅੱਜ ਦਿਨ ਆਏ ਗਏ ਔਖਾ ਸੌਖਾ ਵੀ ਅਚਾਰ ਦਾ ਵੀ ਕਈ ਦਿਨ ਹੋ ਗਏ। ਅੱਜ ਜਾਂਦੇ, ਅੱਜ ਜਾਂਦੇ, ਹੁਣ ਜਾਂਦੇ। ਅੱਜ ਵੀ ਮੈਂ ਕਿਹਾ ਚੱਲ ਫਿਰ ਹੁਣ ਲੈ ਆਈਏ। ਇੱਥੇ ਮਿਲ ਗਿਆ, ਉਹ ਕਹਿੰਦਾ ਇੱਕ ਦਿਨ ਹੀ ਆ ਜੇ ਲੈ ਕੇ ਜਾਣਾ ਵੀ, ਫੇਰ ਤਾਂ ਕਹਿੰਦਾ ਸਾਡੇ ਕੋਲ ਵੀ ਮੁੱਕ ਚੱਲਿਆ। ਆਉਂਦਾ ਲਵਪ੍ਰੀਤ, ਉਹਨੇ ਲੈ ਕੇ ਆਉਣਾ। ਭੋਲੂ ਬਾਈ ਨੂੰ ਕਿਹਾ ਤਾਂ ਕਹਿੰਦਾ ਮੈਂ ਲੈ ਕੇ ਆਉਣਾ, ਕਹਿੰਦਾ ਲੈ ਕੇ ਆਉਣਾ। ਕਹਿੰਦਾ ਭਾ ਜਾ ਨਹੀਂ ਹੋਣਾ। ਮੈਂ ਚੱਲ ਆ ਤਾਂ ਜਾ ਤੂੰ।
ਕੌਣ?
ਭੋਲੂ ਕਹਿੰਦਾ।
ਹਾਂ, ਕੀ ਕਹਿੰਦਾ?
ਕਹਿੰਦਾ ਜਾ ਨਹੀਂ ਹੋਣਾ। ਮੈਂ ਕਿਹਾ ਨਹੀਂ ਜਾ ਹੁੰਦਾ, ਕੋਈ ਨਹੀਂ, ਆ ਤਾਂ ਜਾ, ਪੈਸੇ ਤਾਂ ਦੇ ਜਾ ਜਿਹੜੇ ਜਿੰਨਾ ਤੈਂ ਮੰਗਾਉਣਾ।
ਆਹੋ, ਲੈ ਮੰਗਾ ਲਾ।
ਮੈਂ ਕਿਹਾ ਜਿੰਨੀਆਂ ਪੰਡਾਂ ਚਾਹੀਦੀਆਂ। ਕਾਲੇ ਨੂੰ ਕਿਹਾ ਤਾਂ ਕਾਲਾ ਕਹਿੰਦਾ ਦੋ ਚਾਹੀਦੀਆਂ। ਮੈਂ ਭਾਈ ਤੂੰ ਵੀ ਦੋ ਲਿਆ ਲਿਆ।
ਤੂੰ ਜਾਉਂਗੇ ਕਿਆ ਕਰੋ ਤਾਂ?
ਉਹ ਇੰਨੇ ਤੇ ਕਰਾਉਣਾ ਕਿਆ ਕਿਆ।
ਅੱਛਾ।
ਉੱਥੇ ਅਸੀਂ ਕਿਹਾ ਆਪ ਲੱਦਣੀ ਆ।
ਅੱਛਾ।
ਮਸ਼ੀਨ ਨੇ ਲੱਦ ਦੇਣੀ ਆ ਕੇ, ਜਿਹਨੂੰ ਹੈਗੀ ਅਗਲੇ ਕਹੂੰਗੇ ਵੀ ਤਾਰ ਲਾ ਆਪਣੀ ਆਪਣੀ ਭਾਈ।
ਠੀਕ ਹੈ।
ਉਹ
ਠੀਕ ਹੈ। ਉੱਥੇ ਜੋਖ ਦੇ ਕਿੱਕਣਾ ਫਿਰ ਉਹ?
ਇਕੱਠੀਆਂ ਹੀ ਜੋਖਦੇ ਆ ਸਾਰੀਆਂ।
ਹੈਂ?
ਸਾਰੀਆਂ ਇਕੱਠੀਆਂ ਹੀ।
ਇੱਕੋ ਮਤਲਬ ਵਜਨ ਇੱਕੋ ਹੀ ਸਾਰ ਹੁੰਦਾ ਹੈ?
ਕੋਈ 2 ਕਿਲੋ ਘੱਟ, 2-4 ਕਿਲੋ ਵੱਧ।
ਇੰਨੇ ਦਾ ਕੁਛ ਨਹੀਂ।
ਇੱਕਣਾ ਹੁੰਦਾ, 1 ਕੁਆਂਟਲ ਤੋਂ ਲੈ ਕੇ 1 ਕੁਆਂਟਲ 10 ਕਿਲੋ ਤੱਕ ਹੁੰਦੀਆਂ।
ਨਾ, ਉਹ ਕੰਡਾ ਉਹਨਾਂ ਦਾ ਉੱਥੇ ਨਾ?
ਹਾਂ, ਕੰਡਾ ਲੱਗਿਆ ਵਿੱਚ ਬੜਾ।
ਅੱਛਾ, ਤਾਂ ਹੀ ਠੀਕ ਹੈ।
ਉਹਦੇ ਵੀ ਇਕੱਠਾ ਜੋਖ ਦੇਣਾ ਪਹਿਲਾਂ, ਖਾਲੀ ਟਰੈਕਟਰ ਟਰਾਲਾ ਜੋਖ ਦੇਣਾ, ਫਿਰ ਭਰ ਕੇ ਜਿੰਨੀਆਂ ਪੰਡਾਂ ਲੱਦਣੀਆਂ, ਉਹ ਜੋਖ ਦੇਣੀਆਂ।
ਠੀਕ ਹੈ। ਠੀਕ ਹੈ।
10-20 ਜਿੰਨੀਆਂ ਲੈ ਕੇ ਆਉਣੀਆਂ, ਹੋਏ ਜਾਣੀਆਂ ਮੈਨੂੰ ਲੱਗਦੀ 25, 30, 30 ਹੋ ਜੂ ਉਮੀਦ ਆ। ਬਾਕੀ ਦੇਖਦੇ ਆ ਹੁਣ।
10 ਤਾਂ ਆਪਣੀਆਂ ਹੀ ਆ।
22 ਤਾਂ ਹੋ ਗਈਆਂ।
ਠੀਕ ਹੈ।
ਹੋਰ ਹਜੇ ਆਉਂਦੇ ਆ।
10 ਆਪਣੀਆਂ, ਤਾਇਆ ਜੀ ਦੀਆਂ ਚਾਰ ਪੰਜ ਹੋਣੀਆਂ।
ਟਰੈਕਟਰ ਆਪਣੇ ਦਾ?
ਹਾਂ, ਆਪਣੇ ਵਾਲੇ ਲੈ ਕੇ ਜਾਣਾ।
ਟਰਾਲਾ?
ਟਰਾਲਾ ਭੋਲੂ ਵਾਲਾ ਪਾ ਲੈਣਾ। ਇਹ ਤਾਂ ਅਜੇ ਪੈਣਾ ਨਹੀਂ ਵਿਚਾਰਾ, ਹੁੱਕ ਨਹੀਂ ਹੈਗੀ।
ਪੈਣਾ ਹੀ ਨਹੀਂ ਹੈਗਾ।
ਜੇ ਹੁੱਕ ਹੀ ਨਹੀਂ ਬਣਾਉਂਦੀ ਕਹਿੰਦੇ, ਇਹੀ ਵਾਲਾ ਪਹਾੜ ਬਣਿਆ ਪਿਆ। ਜਾਈ ਨਹੀਂ ਹੁੰਦਾ, ਹੋਰ ਇਹ ਨਹੀਂ ਫਾਹੇ ਲਿਬੜਦੇ।
ਲਿਆਓ, ਲਿਆਓ, ਅਚਾਰ ਲਿਆਓ ਕੇ ਰੱਖ ਲਓ।
ਉਹ ਤੇ ਬਾਅਦ ਲਿਆਉਂਗੇ ਹੁੱਕ ਵੀ।
ਹੈਂ?
ਮੈਂ ਪਹਿਲਾਂ ਅਚਾਰ
ਹਫ਼ਤੇ ਦੇ ਹਲੇ।
ਹਾਂ, ਨਹੀਂ, ਪਹਿਲੇ ਮੈਂ ਕਹਿੰਦਾ ਹੋਰ ਕਰੀ ਹੁਣ, ਜੇ ਉਹਦੇ ਵਿੱਚ ਮਾੜਾ ਮੋਟਾ ਗੰਨਾ ਜਾਂ ਪਾਈਏ ਥੋੜਾ ਥੋੜਾ।
ਗੰਨਾ ਹਲੇ ਗਰਮ ਹੈ।
ਮਾੜਾ ਮਾੜਾ ਨਹੀਂ ਤੇ ਇੱਥੇ? ਨਹੀਂ, ਇੱਕ ਭਰੀ।
ਡੰਗਰ ਸੂਣੇ ਵਾਲੇ ਆ, ਗੰਨਾ ਗਰਮ ਆ, ਕਿਆ ਫਾਇਦਾ ਵਿੱਚ ਇੱਕ ਦੋ।
ਚਲੋ ਠੀਕ।
ਖਰਾਬ ਕਰਦਾ ਹਲੇ।
ਤੇ ਉਹਨੂੰ ਫਿਰ ਬਾਹਰ ਹੈਂ?
20 ਦਿਨ ਤੱਕ। 20 ਦਿਨ ਤੱਕ। ਕਣਕ ਬੀਜਣੀ ਆ, ਬੀਜ ਹੋ ਜਾਣੀ।
ਫਿਰ ਜਦ ਤੇ ਫਿਰ ਤੇਰਾ ਅਚਾਰ ਆਉਣਾ, ਫਿਰ ਤਾਂ ਗੰਨਾ ਪੈਣਾ ਹੀ ਨਹੀਂ ਹੈ। ਤੇ ਪੈ ਜੂ ਇੱਕ ਨਹੀਂ।
ਕਾਹਤੇ?
ਮੇਰੇ ਹੀ ਫਿਰ ਗੰਨੇ ਪੈ ਜੂ ਇੱਕ ਨਹੀਂ।
ਨਾ, ਅਚਾਰ ਚ ਰਲਾ ਕੇ ਪਾਉਂਗੇ।
ਅੱਛਾ।
ਇੱਕ ਟੋਕਰਾ ਅਚਾਰ ਚ ਰਲਾ ਦੇ ਕਰੂੰਗੇ, ਹੋਰ ਕਿਆ ਹੁਣ।
ਚਲ ਠੀਕ ਹੈ।
ਜਿੰਨੇ ਨੂੰ ਬਰਸੀਨ ਆਉਣਾ, ਇੰਨੇ ਤੋਂ ਊਂ ਮਿੱਲ ਚੱਲ ਪੈਣਾ।
ਆਹੋ।
ਉਹ ਟਾਈਮ ਤੱਕ ਤਾਂ ਆ ਜਾਣਾ। ਉੱਤੇ ਪਹਿਲਾਂ ਅਚਾਰ ਚ ਪਾਈ ਗਏ ਟੁੱਕ ਕੇ।
ਲਿਆਓ, ਲਿਆਓ ਅਚਾਰ ਲਿਆਓ।
ਵਿੱਚੇ ਤੂੜੀ, ਵਿੱਚੇ ਅਚਾਰ, ਵਿੱਚੇ ਗੰਨਾ।
ਰੱਖ ਲਾ ਅਚਾਰ।
ਰੱਖਣਾ ਕਿ ਪਾਈ ਜਾਣਾ, ਜੇ ਖਾਈ ਗਏ ਤਾਂ ਵੱਧ ਪਾਈ ਜਾਉਂਗੇ, ਮੌਕੇ ਨਾ ਲੱਗੇ ਬਸ।
ਆਪਣੇ ਪਾਇਆ ਨੂੰ ਪੂਰਾ ਲਿਆ ਜਿੰਨਾ 8-10।
ਇੱਕ ਹੋਰ, ਇਹ ਕਿਹੜਾ ਖਰਾਬ ਹੋਣਾ ਹੈ? ਜਿਹੜਾ ਪੈਕ ਆ, ਉਹ ਤਾਂ ਖਰਾਬ ਨਹੀਂ ਹੁੰਦਾ, ਜਿਹੜਾ ਖੋਲ੍ਹ ਲਿਆ ਉਹਦਾ ਹੈ ਬਸ।
ਖੋਲ੍ਹਿਆ ਵੀ ਤਾਂ ਖਰਾਬ ਹੋ ਜਾਂਦਾ।
ਨਾ ਖੋਲ੍ਹਿਆ, ਉਹ ਤਾਂ ਪਾਈ ਜਾਣਾ।
ਹਾਂ, ਬਸ ਫਿਰ ਉਹੀ ਹੈ।
ਆਈਂ ਨਹੀਂ ਹੈਗਾ, ਖੁੱਲ੍ਹੀ ਪੰਡ ਰੱਖ ਲੂੰਗੇ ਮਹੀਨਾ ਦੋ ਉੱਥੇ ਹੀ ਰੱਖਣਾ, ਤੂੜੀ ਦੇ ਕੋਲੇ।
ਰੱਖੂਗਾ ਕਿੱਥੇ? ਉੱਥੇ ਹੀ ਉਹ।
ਇੱਧਰ ਤਾਂ ਕੱਟੀਆਂ ਨੇ ਪਾੜ ਦੇਣੀਆਂ ਸਾਰੀਆਂ ਪੰਡਾਂ। ਭੁਲੇਖੇ ਗੱਲ ਜੇ ਕੋਈ ਜਾ ਕੇ ਲੱਗ ਗਈ।
ਉੱਥੇ ਵੀ ਖਾਈ ਜਾਣਾ ਵਿੱਚ ਉਹਨਾਂ ਨੇ।
ਚਲੋ, ਜਿਹੜੀ ਨੇ ਖਾਣਾ ਉਹ ਦੋ ਦਿਨ ਨਹੀਂ ਖਾਊਂਗੇ, ਤੀਏ ਦਿਨ ਤਾਂ ਖਾ ਹੀ ਲੈਣਾ।
ਆਹੋ।
ਇੱਕ ਵਾਰ ਦੁੱਧ ਘਟਣਾ ਹੀ ਘਟਣਾ ਇਹਨਾਂ ਨੇ।
ਚਲੋ, ਕੋਈ ਨਹੀਂ, ਦੇਖੀ।
ਜਦ ਪਿਛਲੀ ਵਾਰੀ ਦੇਖਿਆ, ਜਦ ਲੈ ਕੇ ਆਏ ਤੇ ਪਹਿਲਾਂ ਖਾਧਾ ਨਹੀਂ 4-5 ਦਿਨ।
ਠੀਕ ਹੈ।
ਆ ਫਿਰ 4-5 ਦਿਨ ਬਾਅਦ ਫਿਰ ਖੁੱਲ੍ਹੀ ਵੀ ਨਾ ਛੱਡੇ ਕਰਨ ਇਹ, ਵਿੱਚ ਮਸਾਲੇ ਜਿਹੇ ਹੁੰਦੇ ਆ ਨਾ।
ਹਾਂਜੀ।
ਹਾਂ, ਹਾਂ।
ਬਸ ਫਿਰ ਚੱਕਤਾ ਸਾਰਾ ਕੁਝ।
ਚਲੋ ਠੀਕ ਹੈ, ਵਧੀਆ।
ਭੋਲੂ ਬਾਈ ਆਏ ਨਹੀਂ, ਕੱਦਾ ਫੋਨ ਕਰਿਆ। ਚੱਲ ਦੇਖਦਾ ਉਹਨੂੰ।
ਉਧਰ ਕਿਹਨੇ ਜਾਣਾ, ਉਧਰ ਤੇ ਪਰਲੇ ਪਾਸੇ ਤੇ?
ਲਵਪ੍ਰੀਤ ਹੈ, ਮਲਕੀਤ ਸਿੰਘ ਬਾਈ ਨੂੰ ਪੁੱਛਦਾ ਵੀ ਲਿਆਉਣਾ ਕਿ ਨਹੀਂ, ਉਹ ਵੀ ਕਹਿੰਦਾ ਤਾਂ ਹੈਗਾ ਤਾਂ ਬਾਕੀ ਪਤਾ ਨਹੀਂ।
ਮੰਤਰਾ ਹੀ ਕਹਿੰਦੇ ਤੇ ਉਹ।
ਪੁੱਛਣਾ ਪੈਣਾ।
ਹੈਂ?
ਪੁੱਛਣਾ ਪੈਣਾ।
ਕੱਲ੍ਹ ਕਹਿੰਦਾ ਇੱਕ ਪੰਡ ਲਿਆਇਆ, ਕਹਿੰਦਾ ਹੋਰ ਲਿਆਉਂਗੇ।
ਹੋਰ ਫਿਰ?
ਬਸ ਠੀਕ ਆ, ਠੀਕ ਆ ਜੀ।
ਇਹ ਬੰਦਾ ਤੰਗ ਕਰਦਾ ਲਵਪ੍ਰੀਤ, ਦੇਖ ਲੈ। ਹੁਣ ਅਸੀਂ ਕਿੰਨੇ ਕੁ ਦੀ ਅਚਾਰ ਲਿਆਈ ਜਾਈਏ? ਛੇ ਸੱਤ ਜਣੇ ਦੀ ਸਾਈ ਆ।
ਘਰ ਦੇ ਦੀ ਨਹੀਂ ਲਿਆ ਸਕਦਾ ਤੂੰ, ਹੈਂ?
ਤੇਰੀ ਤਾਂ ਸਾਨੂੰ ਲਿਆਉਣਾ ਪੈਣਾ ਸੀ, ਟਰਾਲਾ ਨਹੀਂ ਲੈ ਕੇ ਜਾਣਾ ਤੇਰਾ।
ਲੈ ਜਾ, ਖੜਾ ਟਰੈਕਟਰ ਨੂੰ ਕਿਆ ਤੇ।
ਕਿੰਨੀਆਂ ਪੰਡਾਂ ਲਿਆਉਣੀਆਂ?
ਦੋ ਲਿਆ, ਹੋਰ ਕਿਆ ਕਰਨੀ ਪੈਣੀ।
ਤਿੰਨ ਮੰਗਾ ਲਾ।
ਕਾਹਤੇ?
ਉਹ ਸਿੱਧਾ ਹਿਸਾਬ ਕਿਤਾਬ ਹੋ ਜੂ, 35 ਹੋ ਜੂਗੀਆਂ ਪੰਡਾਂ।
ਅੱਛਾ।
ਤਿੰਨ ਤੇਰੀਆਂ, ਦੋ ਕਾਲੇ ਦੀਆਂ, ਪੰਜ, ਪੰਜ ਕਰਮਜੀਤ ਦੀਆਂ, 10, 20 ਸਾਡੀਆਂ, 30 ਹੋ ਗਈਆਂ। ਮੈਂ ਤਾਂ ਸਭ ਨੂੰ ਪੁੱਛ ਲਿਆ, ਮੈਂ ਭਾਈ ਜਿਹਨੇ ਲਿਆਉਣਾ ਦੱਸ ਦੋ, ਫੇਰ ਨਾ ਕਿਹਾ।
ਚੱਲ, ਤਿੰਨ ਲਿਆ ਜੀ।
ਉਹ ਇੱਕ ਤਾਂ 10-10 ਲਿਆਉਣੀਆਂ। ਪਾਉਣਾ ਅਚਾਰ ਏ ਹੁਣ, ਮਹੀਨਾ 2 ਮਹੀਨੇ।
ਚਾਰੇ ਪੈਣਾ, ਹਲੇ ਕੱਖ ਹੈਗੇ ਆ ਤਾਂ ਮੇਰੇ ਕੋਲ।
ਕੱਖ ਮੇਰੇ ਕੋਲ ਵੀ ਖੜੇ ਯਾਰ, 8-10 ਦਿਨ ਦੇ। ਹੈਂ? 8-10 ਦਿਨ ਦੇ ਤਾਂ ਖੜੇ ਆ, ਮਿਲ ਹੀ ਰਿਹਾ। ਪੰਗਾ ਤਾਂ ਆਹ ਹੀ ਆ।
700 ਨੂੰ ਹੋ ਗਈ।
700।
ਬਥੇਰੀ ਆ, ਖੜੀ ਆ ਉੱਥੇ ਚਰੀ ਦੇ ਕੋਲ, ਥੋੜੀ ਕਿਤੇ ਚਰੀ ਕਰੀ ਆ।
ਕਿੱਥੇ ਖੜੀ? ਸੁੱਕੀ ਗਈ। ਮੈਂ ਤਾਂ ਆਪ ਵੱਢ ਕੇ ਲੈ ਕੇ ਆਉਣਾ ਹੈ।
ਗੰਨਾ ਤਾਂ ਰੋਜ਼ ਲਿਆਉਂਦਾ।
ਇਹਨੇ ਸੁਕਾਤੀ, ਪਾਣੀ ਨੇ ਸੁਕਾਤੀ ਨਾ। ਉਹ ਆ ਧਾਨ ਕਿੱਥੇ ਤੇ ਲਿਆ ਵੱਢ ਕੇ?
ਉਹ ਇੱਥੇ ਦੇ ਕਮਾਲ ਪਰ ਉਹ ਵਿੱਚ ਦੁਬਾਰੇ ਜਿਹੜੇ ਚੂਹੇ ਨੇ ਖਾਧੇ ਹੋਏ ਤੇ।
ਬੜੇ। ਉਹ ਦੁਬਾਰਾ ਹਰੇ ਹੋ ਗਏ।
ਉਹ ਹਰੇ ਹੋ ਗਏ, ਮੈਂ ਕਿਹਾ ਰਹਿਣ ਦੇ, 2-4 ਦਿਨ ਹੋਰ, ਹਫ਼ਤਾ ਹੋਰ ਖੜ ਲੈਣ ਤੇ ਵੀ ਆਪਣੇ ਵਿੱਚੇ ਉਹ ਕਰ ਦੇਣੇ।
ਆਹ ਜ਼ਿਆਦਾ ਪਕਾ ਲਾ।
ਨਾ, ਗੱਤਰ ਜੇ ਹੋਏ ਹੋਏ ਆ, ਉਹ ਪੱਕ ਜਾਣੇ ਉਹ ਵੀ।
ਨਹੀਂ, ਨਹੀਂ, ਚੂਹਿਆਂ ਵਾਲੇ ਕਹਿੰਦੇ, ਉਹਦੇ ਕਰਕੇ 5-7 ਦਿਨ ਹੋਰ ਕੱਢ ਦੀਂ। ਇਹਨੇ ਤਾਂ ਬਹੁਤ ਪੰਗੇ ਪਾਉਣੇ ਚੂਹਿਆਂ ਵਾਲਿਆਂ ਨੇ ਸਾਰਿਆਂ ਨੂੰ, ਇਹ ਤੈਨੂੰ ਥੋੜੋ ਇਹ।
ਨਾ, ਖੜਾ ਲੈਣਾ 2 ਦਿਨ ਘਰ ਖੜਾ ਲੂੰਗਾ ਫਿਰ, ਮਾੜਾ ਮੋਟੀ ਆ, ਮੇਰੇ ਤੇ ਦੋ ਕੁ ਤੱਗੀਆਂ ਐ।
ਮੇਰੀ ਵੀ ਇੰਨੇ ਕੁ ਆ, ਦੋ ਤੱਗੀਆਂ ਚ, ਦੋ ਤੱਗੀਆਂ ਚ ਕੁਆਂਟਲ ਵੀ ਹੋ ਗਏ ਤਾਂ ਵੀ ਉਹ ਹੋ ਜਾਣੇ।
ਜੇ ਵੀ ਹੋਏ ਹੋਏ ਵਿੱਚ ਗੱਤਰ ਜੇ ਹੋਏ ਹੋਏ ਵਿੱਚ ਕਿੰਨਾ ਕੁ ਵੱਢੀ ਜਾਊਗਾ ਫਿਰ, ਵੱਢ ਨਹੀਂ ਹੁੰਦੇ।
ਇਹ ਕਿੱਥੇ ਵੱਢ ਹੋਣੇ ਆ? ਇਹਨੂੰ ਵੀ ਪੁੱਛਾਂ, ਇਹ ਵੀ ਰਹਿ ਗਿਆ ਇੱਕ ਜਗਦੀਪ।
ਇਹਨੇ ਵੀ ਲਿਆਉਣੀ ਹੋਣੀ ਆ।
ਉਹੀ ਕਹਿੰਦਾ, ਮਲਕੀਤ ਸਿੰਘ ਦਾ ਜਵਾਬ ਦੇ ਗਿਆ, ਕਹਿੰਦਾ ਲਿਆਉਣੇ ਨਹੀਂ।
ਹਾਂ।
ਮੈਂ ਚੱਲ ਠੀਕ ਆ ਭਾਈ। ਹੈਂ? ਲੈ, ਬਾਜਰਾ ਵੱਢੂੰਗਾ ਤਾਂ ਮੁੱਕੂਗਾ। ਕਹਿੰਦਾ ਬਾਜਰਾ ਖੜਾ, ਮੈਨੂੰ ਕਹਿੰਦਾ ਵੱਢ ਲਿਆ। ਮੈਂ ਕਿਹਾ ਛੱਡ, ਮਸਾਂ ਦਾ ਖਹਿੜਾ ਛੁੱਟਿਆ।
ਗੰਨੇ ਨੂੰ ਬਰੀਕ
ਪੱਕਾ ਬਾਜਰਾ। 10 ਕੁ ਦਿਨ ਅਚਾਰ ਪਾ ਕੇ ਫਿਰ ਅਚਾਰ ਵਿੱਚ ਗੰਨਾ ਰਲਾਉਣ ਲੱਗ ਜਾਣਾ।
ਹਾਂ।
ਉਹ 88, ਹਾਂ, 88 ਖੜਾ ਮੇਰੇ ਕੋਲ ਉੱਪਰ। ਹਜੇ ਗਰਮੀ ਆ।
ਹਲੇ ਗਰਮੀ ਆ।
ਮੈਂ ਕਿਹਾ 10 ਕੁ ਦਿਨ ਹੋਰ ਕੱਢ ਦਈਏ, ਫੇਰ ਗੰਨਾ ਪਾਵਾਂਗੇ।
ਫਿਰ ਦੋ ਦੋ ਤਿੰਨ ਤਿੰਨ ਦਿਨ ਦਾ ਇਕੱਠਾ ਹੀ ਵੱਢ ਲਿਆ ਗੰਨਾ।
ਗੰਨਾ ਵੀ 2-3 ਦਿਨ ਦਾ ਇਕੱਠਾ ਵੱਢ ਕੇ ਆਪਣਾ ਟੁੱਕ ਕੇ ਰੱਖ ਲਈਦਾ ਕਿਆ। ਚੱਲ ਫਿਰ ਲਿਆ ਪੈਸੇ, ਚੱਲੀਏ। ਲਓ ਜੀ, ਲੱਗੇ ਲਦਾਉਣ, ਦੇਖਦੇ ਆ। ਅਚਾਰ ਤਾਂ ਹਜੇ ਪਿਆ ਸੋਹਣਾ ਇਹਨਾਂ ਕੋਲ, ਪਰ ਕਹਿੰਦੇ ਬੋਕਾ ਜ਼ਿਆਦਾ। ਜਿਹੜੀ ਖੁੱਲ ਜਾਂਦੀ ਆ, ਉਹਦਾ ਔਖਾ ਹੋ ਜਾਂਦਾ। ਬਸ। ਆਹ ਚੀਜ਼ ਵਧੀਆ, ਸਾਈ ਮਿੰਟ ਨਹੀਂ ਲਾਉਂਦੀ, ਦੋ ਦੋ ਪੰਡਾਂ ਚੱਕ ਲੈਂਦੀ ਆ ਇਕੱਠੀਆਂ। ਚੱਲ। ਮੈਂ ਕਿਹਾ ਮੌਜ ਲੱਗਦੀ, 1 ਮਿੰਟ ਲਾਉਂਦੀ ਚੱਕਣ ਨੂੰ, ਦੇਖ ਲਾ। ਐਨ ਪਕੜ ਆ ਪੂਰੀ। ਹੇਠਾਂ ਨਹੀਂ ਥੋੜੀ ਗਿੱਲੀਆਂ ਮੀਂਹ ਕਰਕੇ। ਚੱਲ। ਰੇਟ ਹੀ ਬਹੁਤ ਹੋਈ ਜਾਂਦਾ ਅਚਾਰ ਦਾ ਇਹ ਯਾਰ। ਮੈਂ ਕਿਹਾ ਅਚਾਰ ਦਾ ਰੇਟ। ਲੈ, ਫਟੀ ਹੋਈ ਵੀ ਨਿਗਾਹ ਰੱਖੀ ਕਿਤੇ। ਉਹਦੇ ਕੋਲ ਘੋੜਾ ਹੀ ਹੁੰਦਾ। ਜੰਡੀ ਕਿੰਨੀ ਮਾੜੀ ਉੱਪਰ ਖੜ ਕੇ। ਆਪੇ ਉੱਡ ਗਿਆ ਤਾਂ। ਕੀ ਹਾਲ? ਲੋਟ ਜੀਆਂ ਕਰਕੇ ਲਵਾ ਲਾ। ਆਹ ਪਾਣੀ ਨੂੰ ਚੜਦਾ ਵਿੱਚ ਤੇ। ਘੁੱਟਤਾ ਉਹਨੇ ਐ ਨਾ। ਚੱਲ। ਲਓ ਜੀ, ਭਰ ਗਿਆ। ਚਾਰ ਰਹਿ ਗਈਆਂ ਬਸ। ਐਨ ਹੋ ਗਿਆ 30 ਗੱਲ ਪੂਰਾ। 34 ਪੰਡਾਂ ਤੀਆਂ। ਬਾਕੀ ਹੁਣ ਵਾਧਾ ਘਾਟਾ ਰੱਬ ਰਾਖਾ, ਕਿਸੇ ਦੀਆਂ ਦੋ ਵੱਧ ਜਵੇ ਕਿਲੋ, ਉਹ 2 ਕਿਲੋ ਕਿਸੇ ਦਾ ਘਟ ਜਵੇ। ਆਹੋ, ਇਹ ਕਿਹੜੇ ਐ ਵੀ ਪੂਰੀਆਂ ਕੁਆਂਟਲ ਦੀਆਂ। ਅਸੀਂ ਆਪਣੇ ਕਨੀ ਤਾਂ 34 ਲੈ ਚੱਲੇ, ਸਭ ਨੂੰ ਆਪਣੇ ਕਹਿਣਾ ਜਿਹੜੀ ਮਰਜ਼ੀ ਤਾਰ ਲਓ ਭਾਈ। ਪਰ ਉਹ ਪਾਣੀ ਬਹੁਤ ਉੱਪਰ ਫਸਿਆ ਵਾ ਉਹਨਾਂ ਵਿੱਚ, ਲਿਫਾਫਿਆਂ 'ਚ। ਕਿਸੇ ਕਿਸੇ ਵਿੱਚ ਬਹੁਤ ਆ, ਕਈ ਠੀਕ ਆ। ਬਸ ਦੋ ਰਹਿ ਗਈਆਂ। ਚਲੋ ਦੇਖਦੇ ਆ ਕਿੰਨਾ ਵਜਨ ਹੁੰਦਾ 34 ਦਾ। 34 ਦਾ ਜੇ 36-37 ਕੁਇੰਟਲ ਵਜਨ ਹੋ ਜਾਣਾ ਤਕਰੀਬਨ।
ਹਾਂ ਬਈ, ਦੇਖ ਕਿੱਥੇ ਨੂੰ ਪੰਗਾ ਤੋਂ ਆਇਆ ਮੁੰਡੇ, ਕਹਿੰਦਾ ਉਰੀ ਨੂੰ ਕੱਢਣਾ। ਫਸ ਗਿਆ, ਤੈਂ ਬੁਲਾਉਣਾ ਕੈਬਨ ਵਾਲਾ। ਨੋਵੋ ਦਾ ਹੁਣ ਤੇਰਾ ਦਾਖਲ ਹੋਇਆ ਵਾ ਇਹਨੇ। ਕਦ? ਕੈਬਨ ਵਾਲਾ? ਆ ਜਾਊਂਗਾ। ਕਿੱਧਰ ਨੂੰ ਚੱਲੀਏ, ਸਿੱਧਾ ਹੀ ਕਿੱਧਰ ਨੂੰ? ਹਾਂ, ਇਹਨੂੰ ਰੇਤਾ ਏ। ਸਿੱਧਾ? ਸਿੱਧਾ ਆਏ ਵੀ ਪੱਕਾ ਏ। ਰਸਤਾ ਖਰਾਬ ਆ ਜ਼ਿਆਦਾ। ਹੌਲੀ ਹੌਲੀ ਚੱਲ, ਕਿਤੇ ਟੋਆ ਆਵੇ। ਹੈਂ? ਆਓ ਜੀ। ਪੱਕਾ ਏ ਉਹ। ਲੰਘ ਗਿਆ, ਲੰਘ ਗਿਆ, ਲੰਘ ਗਿਆ। ਇੰਨੇ ਵਜੇ ਆਪਾਂ ਨੂੰ 2, 3, 4 ਕਿਲੋਮੀਟਰ ਵੱਧ ਘੁੰਮਣਾ ਪੈਣਾ ਫਿਰ। ਲਓ ਜੀ, ਅਚਾਰ ਦੀਆਂ ਗੱਠਾਂ ਲੈ ਤੇ ਲਵਪ੍ਰੀਤ ਦੀਆਂ ਪਿੱਛੇ ਤਾਰਿਆ ਇਹ ਗੱਠਾਂ ਜਿਹੜੀਆਂ ਹੈਗੀਆਂ ਤੀਆਂ ਉਹਨੇ 10। ਬਾਕੀ ਹੁਣ ਇਹ ਜਿਹੜੀਆਂ ਰਹਿ ਗਈਆਂ, ਇਹ ਵੀ ਡਿਲੀਵਰ ਕਰਨੀਆਂ ਜਿਹਦੀਆਂ ਜਿਹਦੀਆਂ ਹੈਗੀਆਂ। ਵਿੱਚ ਜਗਦੀਪ ਦੀਆਂ, ਕਾਲੇ ਦੀਆਂ, ਭੋਲੂ ਬਾਈ ਦੀਆਂ, ਵਿੱਚ ਕੋਈ ਆਪਣੀਆਂ ਜਿਹੜੀਆਂ। ਇੱਕ ਉੱਧਰ ਰਜਿੰਦਰ ਬਾਈ ਕਹਿੰਦਾ ਵੀ ਮੈਂ ਵੀ ਲੈਣੀਆਂ ਵੀ ਦੋ ਗੱਠਾਂ। ਕੱਲ ਉਹ ਦੱਸਣਾ ਭੁੱਲ ਗਿਆ, ਸ਼ਾਇਦ ਦੱਸਿਆ ਵੀ ਤਾਂ ਕਹਿੰਦਾ ਮੈਂ, ਮੇਰੇ ਯਾਦ ਨਹੀਂ ਰਿਹਾ। ਮੈਂ ਦੱਸ ਦਿੰਦਾ ਭਾਈ, ਦੋ ਕੇ ਵੱਧ ਲੱਦ ਲਿਆਉਂਦੇ ਤੇਰੀਆਂ ਵੀ। ਹੁਣ ਇਹਦੇ ਵਿੱਚੋਂ ਦੋ ਦੇਣੀਆਂ ਪੈਣੀਆਂ ਉਹਨੂੰ ਆਪਣੇ ਕਨੀ ਤੇ ਘਟਾ ਵਧਾ ਕੇ ਕਿਸੇ ਦੀ ਦੱਬ ਕੇ ਇੱਕ ਅੱਧੀ ਇੱਧਰ ਤੇ ਦੱਬ ਕੇ ਉੱਧਰ ਕਰਾਂਗੇ। ਚਲੋ, ਹਜੇ ਤਾਂ 3 ਕੁ ਵਜੇ ਆ। ਮੈਂ ਕਿਹਾ ਵੀ ਇੰਨੇ ਫੋਨ ਕਰਿਆ ਤਾਂ ਉਹ ਕਹਿੰਦਾ ਵੀ ਇੰਨੇ ਮੈਂ ਸਰਵਿਸ ਕਰਾ ਲਈਏ ਸਕੂਟਰੀ ਦੀ, ਕਾਫੀ ਟਾਈਮ ਹੋ ਗਿਆ। ਦੇਖਦੇ ਆ, ਕਾਪੀ ਵੀ ਲਿਖਿਆ ਹੋਇਆ ਕਿੰਨਾ ਕੁ ਚੱਲ ਗਈ, ਮਤਲਬ 4-5 ਹਜ਼ਾਰ ਕਿਲੋਮੀਟਰ ਚੱਲ ਗਈ। ਉਹਦੀ ਸਰਵਿਸ ਕਰਾ ਲਈ ਜੀ ਅੱਜ। ਮੈਂ ਕਿਹਾ ਫਿਰ ਉਹ ਯਾਰ ਇਹ ਦਿੰਦੇ ਆ, ਫਿਸ ਜਾਂ ਮਰੀ ਜਾਂਦੀ ਹੈ, ਫਿਸ ਫਿਸ ਜੀ ਕਰੀ ਜਾਂਦੀ ਹੈ। ਮੈਂ ਹੋਰ ਕਿਤੇ ਪੰਗਾ ਖੜਾ ਹੋ ਜਾਵੇ, ਇਹ ਇੱਕ ਸਾਧਨ ਇੰਨੇ ਚਲਾਉਣ ਦਾ। ਚਲੋ ਚੱਲਦੇ ਆ ਜੀ, ਇੰਨੇ ਸਰਵਿਸ ਕਰਾ ਕੇ ਲਿਆਉਂਦੇ ਨਾ ਕੇ ਫਿਰ ਕੱਲਾ ਕੱਲਾ ਅਚਾਰ ਤਾਰ ਦਿੰਦੇ ਆ ਜਿਹਦਾ ਜਿਹਦਾ ਹੈਗਾ। ਲਓ ਜੀ, ਤਾਰ ਲਈਆਂ ਆਪਣੀਆਂ ਤਾਂ ਔਖੀਆਂ ਸੌਖੀਆਂ, ਦਮ ਟੁੱਟ ਗਿਆ। ਬੰਦਾ ਸਾਡਾ ਬਿਮਾਰ ਤਾਂ, ਪਰ ਜ਼ੋਰ ਲਵਾਤਾ ਫਿਰ ਵੀ ਇਹਨੇ ਵਿਚਾਰੇ ਨੇ। ਭੋਲੂ ਡੀਕਦੇ ਹਲੇ ਤੱਕ ਨਹੀਂ ਆਇਆ ਵੀ ਆਪਣੀਆਂ।
ਤਾਇਆ ਜੀ ਬੀਜੀ ਹੋਣੇ ਕਿਤੇ।
ਕਾਲੇ ਦੀ ਦੋ ਹੀ ਤਾਰੇ ਕਿੱਧਰ ਤਾਰੀ?
ਉਰੀ ਤਾਰ ਦੋ। ਆ ਟਾਕੀ ਜੀ ਦੇਖ ਲਓ। ਹੈਂ? ਆ ਟਾਕੀ ਜੀ ਤਾਰ ਦੋ ਮੈਂ ਕਿਹਾ।
ਕੁੜੀ ਨੂੰ ਦੱਸਦੀ ਹੈ ਨਾ।
ਹਾਂਜੀ, ਫਿਰ ਤਾਂ ਚਾਚਾ ਉਰੀ ਤੇ ਕੱਢ ਲਿਓ ਇੱਧਰ ਨੂੰ ਇਹ ਦੋ। ਹੈਂ? ਜਗ੍ਹਾ ਹੀ ਨਹੀਂ ਹੈਗੀ। ਠੀਕ ਹੈ।
ਗਲਤ ਹੋ ਗਈ ਨਾ ਫਿਰ।
ਇੱਕ ਊਂ ਧੱਕਾ ਬਹੁਤ ਔਖਾ ਲੱਗਦਾ ਇਹਨੂੰ।
ਗਾਹਾਂ ਗੱਲ ਮਾੜਾ ਪਿੱਛੇ ਨੂੰ ਛੱਡ ਦੇ।
ਪਿੱਛੇ ਨੂੰ ਹਿਲਾਉਣੀ ਸੌਖੀ ਬਾਪੂ।
ਪਿੱਛੇ ਨੂੰ ਰੜਾਉਣੀ ਪੈਂਦੀ।
ਰੱਸੀ ਤੇ ਛੇਤੀ ਹੋ ਜਾਂਦੀ ਹੈ। ਹੇਠਾਂ ਨੂੰ ਫੜ ਕੇ ਖਿੱਚ ਦੇਣੀ ਰੱਸੀ ਵਗੈਰੇ ਕਰਕੇ, ਉੱਥੇ ਰੱਸੀ ਲਿਆ, ਤੈਨੂੰ ਤਰੀਕਾ ਦੱਸਾਂ। ਰੱਸੀ ਪਾ ਕੇ ਹੇਠਾਂ ਦੀ ਤਿੰਨਾਂ ਨੇ ਖਿੱਚ ਦੇਣੀ ਉਧਰ ਨੂੰ।
ਦੇਖ ਲੈਂਦੇ ਆ ਉੱਕਣਾ ਵੀ।
ਆਹ ਥੋੜੀ ਜਗ੍ਹਾ ਫਰਕ ਰਹਿ ਗਿਆ, ਨਹੀਂ ਤਾਂ ਇੱਥੇ
ਨਹੀਂ ਤਾਂ ਇੱਥੇ ਨੂੰ ਨਿਕਲ ਜਣੀ ਤੀ। ਆਹ ਥੋੜੀ ਜਿਹੀ ਗਲਤ ਹੈ ਇੱਥੇ ਜੀ।
ਗਾਹਾਂ ਕਰ ਲਾ।
ਚੱਲ ਆਪਾਂ ਆਪਣੀਆਂ ਤਾਰ ਲੀਆਂ ਨੌ ਜੀ, ਬਾਕੀ ਹੁਣ ਰਹਿ ਗਈਆਂ।
ਹੈ ਤਾਂ 10 ਦੀਆਂ, ਇੱਕ ਦੇਣੀ ਪੈ ਗਈ ਕਿਸੇ ਨੂੰ।
ਚਲੋ ਕੋਈ ਨਹੀਂ।
ਜੇ ਨਾ ਮਿਲੀ ਉਹਨੂੰ ਕਹਿਣਾ ਫਿਰ ਲੈ ਕੇ ਜਾਈਂ ਸਾਡੀ।
ਹਾਂਜੀ।
ਇਹਨੇ ਪੰਜ ਨੇ ਗਿਰਨਾ ਹੁੰਦਾ, ਤਾਂ ਗੇਰ ਦੇਣਾ।
ਹਾਂ ਜੀ।
ਭੋਲੂ ਤਾਇਆ ਕਿਹੜੇ ਆਉਂਦਾ?
ਤਾਇਆ ਜੀ ਆਏ ਹੋ ਨਹੀਂ?
ਅੰਦਰ ਦਾ ਦਰਸ਼ਨ ਕਰ ਬੈਠਾ।
ਲੈ ਬਈ, ਭੋਲੂ ਬਾਈ ਤਾਂ ਬੜਾ ਤੇਜ਼ ਨਿਕਲਿਆ, ਦੇਖ ਲੈ ਹੈ, ਲੱਦ ਕੇ ਲੈ ਵੀ ਗਿਆ। ਇੰਨਾ ਤੇਜ਼, ਸਾਨੂੰ ਘੰਟਾ ਹੋ ਗਿਆ ਖੜਿਆਂ ਨੂੰ ਉਰੇ, ਦੇਖ ਲੈ ਗੱਭੇ ਰਾਹ ਦੇ ਖੜਾਇਆ। ਓ ਦੇਖ ਲੈ, ਬੜਾ ਤੇਜ਼ ਨਿਕਲਿਆ ਉਹ, ਦੇਖ ਲੈ। ਹੁਣ ਚੜੀ ਨਹੀਂ। ਚੱਲ, ਚੱਲ। ਇਹ ਲੈ। ਚੱਲ ਚੱਲ, ਬਥੇਰੀ ਜਗ੍ਹਾ ਆ ਜਾ। ਅਜੇ ਉਰੇ ਨੂੰ ਦੇਖਣਾ ਲੰਘ ਜੂਗੇ, ਪਾਸੇ ਕਰਨਾ ਪਊ। ਓ ਆ ਜਾ। ਹੋਰ ਫੇਰ ਕਿੱਦਾਂ?
ਵਧੀਆ ਜੀ, ਵਧੀਆ, ਸਤਿ ਸ੍ਰੀ ਅਕਾਲ।
ਠੀਕ ਆ?
ਵਧੀਆ, ਵਧੀਆ।
ਹਾਂ, ਇਹਦਾ ਗਿੱਠ ਦਾ ਹੀ ਫਰਕ ਆ ਉੱਪਰ।
ਇੱਧਰ ਆ, ਇੱਧਰ ਕਰ।
ਖੋਲ ਦੇ। ਮੈਂ ਵੀ ਅਚਾਰ ਦੀ ਸੇਵਾ ਕਰਦਾ ਫਿਰਦਾ, ਲਿਆਉਣਾ ਕਿਹੜੇ ਸੌਖਾ।
ਇੱਥੇ ਤਾਂ ਰੌਲਾ ਪਾਇਆ ਪਤਾ ਅਚਾਰ ਮੁੱਕ ਗਿਆ, ਉਹ
ਮੈਂ ਤਾਂ ਆਪ ਦੇਖਿਆ ਉੱਥੇ ਜਾ। ਉਹੀ ਤਾਂ ਮੈਂ ਕਹਿੰਦਾ ਤਾਂ ਵੀ ਕਹਿੰਦਾ ਮੁੱਕ ਗਿਆ, ਬਹੁਤ ਬਥੇਰਾ ਪਿਆ।
ਬਹੁਤ ਪਿਆ।
ਪਰ ਐਂ ਨਾ ਵੀ ਬੁੱਕ ਹੋਵੇ, ਚਲੋ ਸਾਨੂੰ ਤਾਂ ਉਹਨੇ ਕੁਝ ਨਹੀਂ ਕਿਹਾ। ਪਰ ਉਹ ਮੈਂ ਗੱਲ ਕਰਦਾ ਵੀ ਫਿਰ ਕੱਲੀ ਕੱਲੀ ਸਰਵਿਸ ਵੀ ਦੇਣੀ ਪੈਂਦੀ। ਲਿਆਉਣਾ ਕਿਤੇ ਸੌਖਾ ਤਾਂ ਨਹੀਂ।
ਇਹ ਤਾਂ ਹੈ ਉਹ ਜਿਹੜਾ ਬੰਦਾ ਮੂਹਰੇ ਹੋ ਗਿਆ, ਉਹਨੂੰ ਲਿਆਉਣਾ ਹੀ ਪੈਣਾ, ਤਾਰਨਾ ਹੀ ਪੈਣਾ ਘੁੰਮ ਘੁੰਮ ਕੇ।
ਤਾਂ ਹੀ ਤੈਨੂੰ ਤਾਂ ਪੁੱਛਿਆ ਤਾਂ।
ਹੈਂ?
ਤੈਨੂੰ ਪੁੱਛਿਆ ਤਾਂ।
ਹਾਂ।
ਇੱਕ ਦੋ ਨੂੰ ਪੁੱਛਣਾ ਭੁੱਲ ਗਿਆ, ਉਹਨਾਂ ਨੂੰ ਆਪਣੇ ਕੋਲ ਤੇ ਦੇ ਕੇ ਆਇਆ ਹੁਣ।
ਕਿੰਨੇ ਲਿਆਇਆ ਤਾ?
ਲਿਆਇਆ ਤਾਂ 10 ਪੰਡਾਂ ਤਾਂ।
ਹਾਂ।
ਉਹਦੇ ਵਿੱਚੋਂ ਇੱਕ ਇੱਕ ਦੋ ਦੋ ਦੱਬ ਕੇ ਤਾਂ ਉਹਦੀਆਂ ਪੂਰੀਆਂ ਕਰੀਆਂ।
ਹਾਂ, ਉਹਦੀਆਂ
ਪੈਪ ਖੋਲ ਕੇ ਟਰਾਲਾ ਅੰਦਰ ਵਾੜ ਲਿਆ ਤੇ।
ਹਾਂ ਬਾਈ।
ਤਾਂ ਮੈਂ ਕਿਹਾ ਉਹਦੀਆਂ ਪੰਡਾਂ ਪੂਰੀਆਂ ਕਰੀਆਂ, ਨਹੀਂ ਕਿੱਥੇ ਹੋਣੀਆਂ ਤੀਆਂ, ਆਪਣੇ ਕੋਲ ਤੇ ਦਿੱਤੀਆਂ ਉਹਨੂੰ ਤਿੰਨ ਪੰਡਾਂ। ਕਰਾਂਗੇ ਆਪਣੀਆਂ ਘਟ ਗਈਆਂ।
ਘਟਣੀ ਹੈ, ਉਹਨੂੰ ਕਹੇ ਭਾਈ ਮੈਨੂੰ ਲਿਆ ਕੇ ਦੇ ਦੇ, ਹੋਰ ਕਿਆ ਹੁਣ। ਇਹੀ ਇਲਾਜ
ਲਿਆ ਕੇ ਨਹੀਂ, ਉਹ ਕਹਿੰਦਾ ਮੈਂ ਤੈਨੂੰ ਉਦਣ ਕਿਹਾ ਤਾਂ, ਰਜਿੰਦਰ ਕਹਿੰਦਾ।
ਹਾਂ।
ਮੈਂ ਹੁਣ ਉਦਣ ਦਾ ਯਾਦ ਨਹੀਂ ਰਿਹਾ, ਅੱਜ ਫੋਨ ਕਰਨਾ ਭੁੱਲ ਗਿਆ ਇਹਨੂੰ। ਅੱਜ ਅਸੀਂ ਲਿਆਏ 35 ਪੰਡਾਂ, ਫੁੱਲ ਭਰ ਗਈ ਟਰਾਲੀ 35 ਦਾ।
ਵਾਧੇ ਘਾਟੇ ਦਾ ਜਿਹੜਾ ਲਿਆਉਂਦਾ ਉਹੀ ਜ਼ਿੰਮੇਵਾਰ ਹੁੰਦਾ ਹੈ।
ਉਹ ਤਾਂ ਹੈ ਉਹ ਯਾਰ।
ਜਿਹੜੇ ਹੁਣ ਚੀਨੀ ਨੂੰ ਟਰੈਲੀ ਚੱਲੇਗੀ, ਵਾਧੇ ਘਾਟੇ ਦਾ ਉਹੀ ਜ਼ਿੰਮੇਵਾਰ ਆ।
ਜਾਂ ਥੋੜੀ ਮਾੜੀ ਹੋਈ।
ਆਪ ਤਾਂ ਭਾਈ ਦੱਸਦਾ ਮੈਂ।
ਹਾਰ ਕੇ ਉੱਥੀ ਤਾਰ ਕੇ ਗਏ ਇੱਕੋ ਜਗ੍ਹਾ ਵੀ ਭਾਈ ਜਿਹਨੇ ਚੱਕਣੀ ਆਪਣੀ ਚੱਕ ਹਾਂ।
ਠੀਕ ਹੈ ਗੱਲ। ਹਾਂ।
ਜਾਤੇ ਬਾਅਦ ਆਪਣਾ ਖਹਿੜਾ ਛੱਡਤਾ। ਅੱਜ ਵੀ ਮੈਂ ਉਹੀ ਪੰਗਾ ਲੈ ਲਿਆ, ਮੈਂ ਚੱਲ ਲਵਪ੍ਰੀਤ ਕਰਕੇ।
ਹੈ?
30, 40 40 ਪਾਉਂਡ ਹਵਾ ਤੀ ਬਸ।
ਇੰਨੀ ਕੁ ਹੁੰਦੀ ਹੈ, ਮੇਰੇ ਵਾਲੇ ਚ 10 ਤੀ ਉਦਣ।
ਹਾਂ।
ਹਾਂ।
ਕਿੱਲੀ ਕਿੱਲੀ ਕਰਾਈ ਹੁਣ?
ਉਹ ਪਤਾ ਕਾਹਤੇ ਪੂਰੀ ਨਹੀਂ ਕਰਦੇ, ਵੀ ਖੜਕਦਾ ਨਾ ਜਾਵੇ। ਇੱਕ ਚ 10 ਤੀ, ਦੋ ਚ, ਬਾਕੀ ਤਿੰਨ ਚ 70 70 ਤੀ।
ਇਹ ਨਹੀਂ ਤਾਂ ਖੜਕਣਾ, ਇਹਨਾਂ ਦਾ ਵਜਨ ਨਹੀਂ।
ਟਰੈਕਟਰ ਦਾ ਕਿੰਨਾ ਵਜਨ ਹੋਇਆ ਹੁਣ?
ਮੈਂ ਕਿਹਾ ਵਜਨ ਕਰਾ ਕੇ ਲਿਆਇਆ।
ਨਾਲੇ ਜਾਂਦਾ ਤਾਂ ਉਧਰ ਮੈਂ ਕਿਤੇ ਕਰਾ ਕੇ ਲਿਆ।
ਹਵਾ ਭਰਾ ਕੇ ਲਿਆ ਮੇਰਾ।
ਹਵਾ ਭਰਾ ਕੇ ਲਿਆਇਆ ਹੋਣਾ।
20 ਪਾਉਂਡ ਹਵਾ ਤੀ, 120 ਵੀ ਕਰਾਤੀ।
ਵੱਧ ਕਰਾ ਦੇਣੀ, ਚਾ ਗਾਹਾਂ ਕਰਾ ਲਈ ਬਾਕੀ।
ਗੰਨੇ ਚ ਕਰਾ ਲੂੰਗੇ।
ਗੰਨੇ ਤਾਂ 150 150 ਚਾਹੀਦੀ।
ਮੈਂ ਪੰਮੇ ਨੂੰ ਕਿਹਾ, ਮੈਂ ਕੱਲ ਜੀਰੀ ਦਾ ਪਾਣੀ ਦੇਖ ਕੇ ਆਉਣਾ ਯਾਰ।
ਲਾ ਦੇ ਇੱਕ ਪਾਣੀ ਵਿੱਚ।
ਹੋਰ ਕਿਆ, ਉੱਥੇ ਤੇੜ ਪੈਣੀ, ਦੂਏ ਦਿਨ ਤਾਂ ਪੱਤ ਜਾਂਦੀ।
ਬਾ ਫਿਰ ਲਾ ਦੇ ਫਿਰ, ਫਿਰ ਕਿਆ ਦੇਖਣਾ।
ਪਾਣੀ ਲਾ ਦੇ ਉਹਨੂੰ, ਫਿਰ ਜਦ ਗੁਜਰਾਂ ਨੂੰ ਚੁਕਾ ਕੇ ਤਵੀਆਂ ਮਾਰ ਕੇ ਕਣਕ ਸਿੱਧੀ ਹੋ ਗਈ ਦੇਣੀ ਫਿਰ।
ਲਾ ਦੇਣੇ, ਚਾਰ ਦਿਨ ਅੱਟ ਕੇ ਵੱਢ ਲੂੰਗਾ, ਕਿਹੜੇ ਗਿਰਨੀ ਹੈ।
ਨਾ ਨਾ, ਇਹ ਨਹੀਂ ਕਰਦੀ, 26 ਨਹੀਂ ਕਰਦੀ।
ਹਾਂ।
26 ਦਾ ਹੀ ਫਾਇਦਾ।
ਹੋਰ।
ਬਾਕੀ ਹੁਣ ਦੇਖਦੇ ਆ, ਇਹ ਤਾਂ ਮੌਸਮ ਪਰ ਡਿਪੈਂਡ ਆ।
ਰੋਲੀ ਦਾ ਵੱਡੇ ਹੋ ਜਾਣੀ ਪਲਾਟ।
ਪਹਿਲੀ ਤੇ ਪਹਿਲਾਂ ਵੱਢ ਹੋ ਜੂ।
ਪਹਿਲੀ ਤੇ ਵੱਡੇ ਹੋਣੀ ਬਸ, ਐਤਵਾਰ ਨੂੰ, ਐਤਵਾਰ ਨੂੰ।
ਉਹੀ ਕਹਿੰਦਾ ਮੈਂ।
ਐਤਵਾਰ ਨੂੰ ਚੱਕ ਦੇਣੇ ਕੰਮ।
ਨਾ ਨਾ, ਠੀਕ ਆ, ਜਿਹੜਾ ਨਿਬੜਦਾ ਆ। ਖੋਲ ਕੇ ਅੰਦਰ ਲਾ ਦੋ ਹੁਣ ਅੱਜ ਇਹਨੂੰ।
ਪੈਪ ਲੱਗੇ ਖੋਲਣ ਬਾਪੂ, ਚਾਬੀਆਂ ਲਿਆ।
ਚਾਬੀਆਂ ਉਹਦੇ ਕੋਲ ਪਈਆਂ, ਉਹ ਖੋਲਦੇ ਆ ਹੁਣ।
ਉਹੀ ਕਹਿੰਦਾ ਮੈਂ, ਤਾਂ ਅੰਦਰ ਵੜਨਾ ਇਹਨੇ।
ਕਰ ਦੇਣਾ ਖੜਾ ਦੇਣਾ ਉੱਥੇ ਸਾਈਡ ਤੇ।
ਹੋਰ ਕਿਆ?
ਚੱਕ ਕੇ ਇਹਨੂੰ ਪੈਪ ਨੂੰ ਇੱਥੇ ਹੀ ਰੱਖ ਦੀ ਉੱਪਰ ਹੀ ਬੈੱਡ ਤੇ ਫੇਰ।
ਇੱਧਰ ਫਸਾ ਦੂੰਗਾ ਉੱਥੇ।
ਆ ਬੜਾ ਪੈਪ ਉੱਪਰ ਫਸਾ ਦੀ।
ਲੰਬੇ ਦਾ ਹੀ ਹੈ।
ਲੰਬੇ ਦਾ ਹੀ ਆ ਇਹ ਤਾਂ। ਹੋਰ ਮੈਂ ਵੀ ਤਾਂ ਉਦੋਂ ਚੱਕ ਕੇ ਸਾਰੇ ਰੱਖੇ ਫੇਰ। ਇਹ ਤਾਂ ਇੱਕ ਲੋੜ ਤਾਂ ਹੁੰਦੀ ਨਹੀਂ, ਇੱਕ ਲੈ ਲੈਂਦੇ ਆ ਵੀ ਚੱਲ ਕਿਤੇ ਯਾਤਰਾ ਨੂੰ ਕੰਮ ਆਉਂਦੇ ਆ।
ਆਹ।
ਜਿਕਣਾ ਉਦੋਂ ਕਹਿੰਦਾ ਨਹੀਂ ਤਾਂ ਚੱਕਲਾਂ ਵਾਲਾ, ਕਹਿੰਦਾ ਤੈਂ ਤਾਂ ਲਵਾਇਆ ਠੀਕ ਆ, ਕਹਿੰਦਾ ਫੁੱਫੜ ਵਾਲੇ ਨੂੰ ਕਾਹਤੋਂ ਲਵਾਇਆ ਕਹਿੰਦਾ। ਉਹ ਮੈਂ ਉਹ ਦੂਆ ਮੁੰਡਾ ਕਹਿੰਦਾ ਤਾ।
ਜੀ ਕਹਿੰਦਾ ਮੈਂ ਲਾਉਣਾ ਹੀ ਲਾਉਣਾ ਮੈਂ।
ਉਹ ਮੈਂ ਕਿਹਾ ਹੁਣ ਲੱਗਦਾ ਠੀਕ ਆ, ਸਾਰਿਆਂ ਨੂੰ ਇੱਕੋ ਬਰਾਬਰ ਚੰਗਾ ਲੱਗਦਾ। ਵੀ ਜੇ ਉਹਨੂੰ ਨਹੀਂ ਕਿਤੇ ਲੈ ਕੇ ਜਾਣਾ ਯਾਤਰਾ ਨੂੰ ਤਾਂ ਕਿਆ।
ਨਾ।
ਵਧੀਆ ਲੱਗਦਾ।
ਨਾ ਵਧੀਆ, ਇੱਕ ਕਿਆ ਫਰਕ ਪੈਣ ਲੱਗਾ ਕੁਆਂਟਲ ਨਾਲ ਫਿਰ? ਇੱਕ ਕੁਆਂਟਲ 70, 60, 70 ਕਿਲੋ ਦਾ ਬਣੂਗੇ ਮੈਂ ਕਹਿੰਦਾ ਇਹ।
ਕੁਆਂਟਲ ਦਾ ਤਾਂ ਨਹੀਂ ਹੋਣੇ ਹੈਗੇ। ਇੰਨਾ ਵੀ ਨਹੀਂ ਹੋਣਾ।
ਹੈ?
60, 70।
ਇਹ ਤਾਂ ਖੋਲੇ ਤੇ ਪਤਾ ਲੱਗੂ ਬਾਈ।
ਯਾਰ, 20 ਕਿਲੋ ਤੋਂ ਉੱਪਰ ਦੀ ਲੈਂਥ ਨਹੀਂ ਹੈਗੀ ਉੱਪਰਲੀ।
ਅੱਛਾ।
ਹੁਣ ਆਪਾਂ ਲੈ ਕੇ ਆਉਂਦੇ ਆ ਤਾਂ ਭਾਰੀ ਤੇ ਭਾਰੀ ਲੈਂਥ ਆ, ਡੱਬੀ ਵੀ ਲਿਆਇਆ ਤੂੰ। ਆਹੋ। 20 ਕਿਲੋ ਦੇ ਤੇ ਨਹੀਂ ਆਉਂਦੀ ਹੈਗੀ, 20 ਫੁੱਟ ਦੀ। ਇਹ 20, 21 ਫੁੱਟ ਦੀ ਉਹ ਆ ਇਹ।
ਆਹੋ।
ਆਹ ਚੀਜ਼ ਹੁੰਦੀ ਆ। ਵਾਹ। ਬਾਕੀ ਮੌਕੇ ਦੀ ਗੱਲ ਆ, ਜੋ ਵੀ ਹੈ। ਹੁਣ ਕਰਮਜੀਤ ਨੂੰ ਉਡੀਕਦਾ, ਹੁਣ ਉਹਦੀ ਡਿਲੀਵਰੀ ਕਰਨੀ ਆ। 1000 ਰੁਪਇਆ ਮੈਂ ਤਾਰ ਲਾ। ਕਹਿੰਦਾ ਹੁਣ ਕਰੇ ਗਿਆ ਹੁਣ। ਅਜੇ ਗੱਗੇ ਦੇ ਬਾਪੂ ਨੂੰ ਪੁੱਛੋ, ਬਾਅਦ ਚ ਜਵਾਬ ਦੇ ਗਿਆ, ਪਹਿਲਾਂ ਕਹਿੰਦਾ ਦੇਖਦਾ, ਫਿਰ ਹਟ ਗਿਆ।
ਵੀ ਲੈ।
ਲਾਪਰੀ ਤਾਂ ਬਹੁਤ ਲਿਆਇਆ।
ਅੱਛਾ।
ਉਹ ਤਾਂ ਕਹਿੰਦਾ ਮੈਂ ਸਿਆਲ ਵੀ ਤਾਂ ਕਹਿੰਦੇ ਕੱਢ ਦੇਣਾ, ਬਰਸੀਨ ਪਾਉਣਾ ਹੀ ਨਹੀਂ ਹੈਗਾ।
ਉਹ ਠੀਕ ਹੈ, ਜਿਹਦਾ ਖਾਂਦਾ ਯਾਰ, ਠੀਕ ਹੈ।
ਠੀਕ ਤਾਂ ਹੈਗਾ, ਪਰ ਫੇਰ ਵੀ ਸਿਆਲ ਚ ਬਰਸੀਨ ਵਧੀਆ ਰਹਿੰਦਾ।
ਬਰਸੀਨ ਤਾਂ ਹੈ ਉਹ ਹੈ। ਹੁਣ ਕਿਤੇ ਤੂੜੀਓ ਖਾਊਗਾ ਉਹ?
ਬਰਸੀਨ ਠੀਕ ਆ ਫੇਰ।
ਹਾਂ, ਵੀ ਤੂੜੀਓ ਖਾਊਗਾ ਉਹ।
ਵੱਢਣ ਦਾ ਮਾਰਾ। ਅਜੇ ਚਰੀ ਖਾਸੀ ਖੜੀ ਉਹਦੇ ਕੋਲ ਤਾਂ।
ਵੱਢਦਾ ਕਾਹਦੇ ਨਹੀਂ ਫਿਰ?
ਬਸ।
ਚਰੀ ਸਾਨੂੰ ਦੇ ਦੇਵੇ।
ਵੱਢ ਲੈ ਜਾਂ ਪੁੱਛ ਲਈ ਉਹਨੂੰ।
ਵੱਢ ਲੈ ਜਾ।
ਚਾਰੇ ਪਾਣੇ ਨੇ।
ਬਾਉਣੀ ਉਹਨੇ।
ਉਹਨੇ ਬਾਉਣੀ ਓ ਆ। ਤਾਂ ਮੈਂ ਵੱਢ ਲੈਂਦਾ ਚਰੀ, ਜੇ ਤਾਂ ਨਹੀਂ ਵੱਢਣੀ।
ਹਾਂ।
ਹੋਰ ਕਿਆ। ਚੱਲ ਠੀਕ ਆ, ਦੇਖਾਂ ਕਰਮਜੀਤ ਨੂੰ ਜੇ ਮਿਲਦਾ।
ਦੇਖ ਲੈ ਆ ਜਾ, ਕਿੱਥੇ ਹੋਣਾ, ਘੁੰਮ ਆਇਆ ਹੋਣਾ।
ਕਰਦਾ ਹੁਣ ਫੋਨ।
ਠੀਕ ਹੈ।